ਸਤਿ ਸ਼੍ਰੀ ਅਕਾਲ ਮਿੱਤਰੋ, Allrounder Jatt YouTube channel ਤੇ ਸਵਾਗਤ ਆ। ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਅੱਜ ਦਿਖਾਵਾਂ ਕਿੱਦਾਂ ਤੂੜੀ ਬਣਦੀ ਆ, ਕਿੱਦਾਂ ਗੁੱਪਾਂ ਦੀ ਬਣਾਈ ਹੁੰਦੀ ਆ। ਵੀਡੀਓ ਦੇ ਲਾਸਟ ਤੱਕ ਜੁੜੇ ਰਹਿਣਾ। ਆਇਓ, ਸਾਰੀ ਵੀਡੀਓ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਇਹ ਬਈ ਸਰੀਏ ਲਵਾਏ ਹੋਏ ਨਾਲ ਨਾਲ ਦੋਹੇ ਪਾਸੇ।
ਆਜੋ ਨਾਲ।
ਹਾਂ, ਦੇਖੋ ਸਟਾਈਲ ਦੇਖਿਓ ਹੁਣ ਇਹਦਾ, ਦੇਖੀ ਜਾਓ ਕੀ ਕਰੂਗਾ ਇਹ। ਦੇਖ, ਆ ਲੈ ਮੇਰਾ ਭਰਾ, ਇਧਰੋਂ ਡੰਗ ਦਾ ਆ ਲੈ ਬਈ, ਦੋਹੇ ਪਾਸਿਓਂ ਡੰਗ ਤਾ ਇਹਨਾਂ ਨੇ। ਇਧਰੋਂ ਖੁੱਲ ਗਿਆ ਯਾਰ, ਇੱਕ ਪਾਸੋਂ ਡੰਗ ਤੇ ਇੱਕ ਪਾਸੋਂ ਖੁੱਲ ਗਿਆ। ਜ਼ੋਰ ਪੂਰਾ ਮਾਰ ਰਿਹਾ, ਕਹਿੰਦਾ ਸਰੀਆ ਵਿੰਗਾ ਕਰਤਾ, ਉਲਝ ਗਿਆ ਕੰਮ ਇਹਦਾ, ਲਾ ਗਿਆ ਪਤੰਦਰ। ਲੈ ਮੇਰੇ ਭਰਾ ਨੇ ਟਰਾਲੀ ਤਾਰੀ ਜਾਂਦੀ ਆ, ਦੇਖੋ ਕਿੱਡੀ ਪੰਜੀ ਆ। ਮਾੜੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਬਾਈ। ਇੱਧਰ ਗੁੱਪ ਬੰਨਣ ਲੱਗੇ ਪਏ ਨੇ ਨਾਲ ਦੀ ਨਾਲ, ਦੋ ਜਣੇ ਉੱਪਰ ਤੋਰ ਰਹੇ ਨੇ ਗੁੱਪ ਨੂੰ ਬਾਈ। ਇਹ ਪਤੰਦਰ ਕਹਿੰਦਾ ਕੁੜੀਆਂ ਵਾਂਗੂ ਮੂੰਹ ਲੁਕੋ ਰਿਹਾ, ਕਿਤੇ ਨਾ ਧੁੱਪ ਲੱਗ ਜੇ, ਰੰਗ ਗੋਰੇ ਤੋਂ ਕਾਲਾ ਪੈ ਜੇ। ਰੰਗ ਕਾਲਾ ਪੈ ਗਿਆ ਸੱਜਣਾ ਬਈ, ਯਾਦ ਤੇਰੀ ਨੇ ਸਤਾਈ। ਸ਼ੁਕਰ ਲੱਗ ਗਿਆ ਵੀ ਮੈਂ ਤੇ ਇਕੱਲੇ ਬੱਚੇ ਦੀ ਜਾਨ ਲਊਗਾ। ਹੁਣ ਤਾਰ ਦੇਣਗੇ ਬਈ ਘੱਟੋ ਘੱਟ ਪੰਜ ਤੋਂ ਸੱਤ ਕੁ ਮਿੰਟ ਦੇ ਵਿੱਚ ਵਿੱਚ। ਪੰਜੀਆਂ ਹੋ ਬੜੀਆਂ ਨੇ ਨਾ। ਦੇਖੋ ਬਾਈ, ਇੱਕ ਜਣਾ ਨਾਲ ਦੇ ਨਾਲ ਪਾਈ ਜਾਂਦਾ ਟਰਾਲੀ 'ਚ, ਉਤਰਦੀ ਹੋਣਾ ਪੱਲੀ 'ਚ ਤੂੜੀ ਸੰਗਲੀ ਨਾਲ। ਦੋ ਜਣੇ ਬੰਨਣ ਲੱਗੇ ਪਏ ਨੇ, ਦੋ ਤਾਰਨ ਲੱਗੇ ਪਏ ਨੇ। ਇੱਕ ਨਾਲ ਦੇ ਨਾਲ ਪੱਲੀਆਂ ਵਿਛਾ ਲੈਣਾ, ਦੋ ਉੱਪਰ ਨਾਲ ਦੇ ਨਾਲ ਤੋਈ ਜਾਂਦੇ ਨੇ ਨਾ। ਜੇਕਰ ਤੂੜੀ ਪੂਰੀ ਬਈ ਹੇਠਾਂ ਤੋਈ ਜਾਂਦੀ ਆ, ਫਿਰ ਸੋਸ ਨਹੀਂ ਰਹਿੰਦੀ ਹੈ ਨਾ। ਤੇ ਮੀਂਹ ਕਣੀ ਚ ਹਰ ਕੋਈ ਪਾਣੀ ਨਹੀਂ ਪੈਂਦਾ। ਤਿੰਨ ਜਣੇ ਲੱਗ ਗਏ ਨੇ ਆ ਧਰਤੀ ਦੇ ਸਿਰ ਤੇ। ਮੈਂ ਪੀਛ ਪੌੜੀਆਂ ਲੈਣ ਗਿਆ ਵਾ ਘਰਾਂ ਇਹਨੇ, ਮੈਂ ਕਿਹਾ ਕੰਮ ਚਲਾਓ, ਕੱਦ ਲੰਬਾ ਤਾਂ ਐਵੇਂ ਗੇਰੀ ਇਹਨੇ। ਮੈਂ ਉੱਪਰ ਥੱਲੇ ਦੇ ਦੇ ਪੰਡ ਨੂੰ ਉੱਪਰ ਬਾਈ।
ਆ ਚੱਲ ਰਿਹਾ ਆਪਣਾ ਸੱਠ, ਦਿਖਾਉਣੇ ਇਹਦੇ ਬਾਰੇ ਸਾਰਾ ਤੁਹਾਨੂੰ ਵਿਸਤਾਰ ਚ ਥੋੜਾ ਜਿਹਾ ਅੱਗੇ। ਕਿਤੇ ਟਰਾਲੀਆਂ ਆ ਜਾਂਦੀਆਂ ਹੋਈਆਂ ਤੂੜੀ ਦੀਆਂ, ਕੋਈ ਇੱਕ ਲੈ ਕੇ ਜਾਂਦਾ ਕਹਿੰਦਾ, ਕੋਈ ਜੱਟ ਦੋ ਲੈ ਕੇ ਜਾਂਦਾ ਬਾਈ। ਦੇਖੋ ਤੂੜੀ ਦਾ ਜ਼ੋਰ ਪਿਆ ਪਿਆ, ਦੋ ਗੁੱਪ ਬੰਨੇ ਗਏ ਬਾਈ। ਆ ਦੇਖੋ ਦੀ ਚੱਲ ਰਹੇ, ਇੱਕ ਪੁਰਾਣਾ ਗੱਬੇ ਖੜਿਆ ਤਾਂ ਟਰਾਲੀ ਤਾਰਨ ਲੱਗੇ ਪਏ ਨੇ। ਆਹ ਖੇਤ ਹੋ ਗਿਆ, ਹੁਣ ਆਪਾਂ ਜਾਮਣ ਤੋਂ ਪਰਾਂ ਚੱਲਣਾ ਜਿੱਥੇ ਜੌਂਡੀਅਰ ਚੱਲ ਰਿਹਾ ਤੇ ਬਰਾਬਰ ਹੀ ਹੱਕ ਦੇਣਾ ਭਿੰਦਰੀ ਜੱਚ ਨੇ ਸੱਠ। ਹਾਂ ਚਾਚਾ, ਲੈ ਕੇ ਜਾ ਰਹੇ ਜੌਂਡੀਅਰ ਦੇ ਸੱਠ ਫਿਰ? ਬਸ ਠੀਕ ਆ। ਕਹਿੰਦਾ ਫਾਰਮ ਟਰੱਕ ਸੱਠ ਉੱਪਰ ਬੈਠਾ ਭਿੰਦਰੀ ਜੱਟ, ਸਿਰੇ ਗੱਲਬਾਤ ਆ। ਲਓ ਵੀ ਆਖਿਆ ਦਾ ਨਾ ਫਾਰਮ ਟਰੱਕ ਸੱਠ ਚੱਲਿਆ ਜੌਂਡੀਅਰ ਲਵੇ। ਆ ਦੇ ਕਾਲੀ ਵਾਲਾ ਜੌਂਡੀਅਰ ਨਾਲ ਬਾਟੇ ਆ ਬਈ। ਬਾਈ ਗੱਡੀਆਂ 'ਚ ਸਨਰੂਫ ਦੇਖ ਲੈਣਾ, ਆਪਾਂ ਨੇ ਟਰੈਕਟਰ ਤੇ ਵੀ ਲਵਾਤਾ ਯਾਰ। ਆ ਦੇਖੋ ਟਾਵਰ ਵਾਲਾ ਏ, ਐਂ ਖੜ ਜਾਂਦੇ ਆ ਬਾਈ ਇਹਦੇ ਉੱਪਰ ਦੀ ਆਪਾਂ। ਆ ਦੇਖ, ਹਾਂ ਸਨਰੂਫ ਲਵਾਇਆ ਵਾ ਨਾ ਮੇਰਾ ਭਾਈ। ਥੱਲੇ ਆ ਗਏ। ਜੌਂਡੀਅਰ ਵੀ ਕਹਿੰਦਾ ਚੱਲਦਾ ਹੋਇਆ ਸੱਠ ਹੀ ਮੇਰੇ ਮਿੱਤਰ। ਕਹਿੰਦਾ ਕਰਦਾ ਸਾਲ ਕਹਿੰਦੇ ਲਾਟਾਂ ਕੱਢਦੇ ਨੇ ਮੇਰਾ ਭਾਈ। ਲੈ ਮਿੱਤਰ ਆਪਾਂ ਖੜੇ ਤੇ ਨਾ ਧੁੱਪ 'ਚ, ਕਿਉਂਕਿ ਸਨਰੂਫ ਨੂੰ ਸੇਕ ਆ ਰਿਹਾ ਬਾਈ। ਟਰਾਲੀ ਭਰ ਗਈ ਚਲੋ ਆਪਣੀ, ਐ ਤੂੜੀ ਨਿਕਲਣ ਲੱਗ ਗਈ ਮਤਲਬ ਦੀ। ਤਾਂ ਜੌਂਡੀਅਰ ਵੀ ਫੁੱਲ ਚੱਲਦਾ, ਕਹਿੰਦਾ ਐਵੇਂ ਭਰ ਕੇ ਤੋਰਦੀ। ਮਾਰਦੇ ਸਲਫ ਮਿੱਤਰਾ, ਰੋਕ ਗਿਆ ਸੱਠ ਵਾਲਾ ਬਾਈ, ਭਾਰਤੀ ਭਿੰਦਰੀ ਅੱਚ ਨੇ। ਚੱਲ ਜੱਟਾ ਆਪਾਂ ਹੱਕੇ ਇਹਦੇ ਕਹਿੰਦਾ ਜਾਲੀ ਨੂੰ ਐ ਕਰਦਾ ਤੂੰ ਗਰਦਾਂ ਠਾਲਤੀਆਂ ਆ ਚਲਾ ਮਨਾ।
ਬਾਈ ਜੀ ਆਪਾਂ ਲਿੱਤੇ ਫਿਰ ਦੁਪਹਿਰੇ ਨੂੰ ਪਰੌਂਠੇ ਦੇ ਨਜ਼ਾਰੇ ਹਨਾ। ਬਾਈ ਕਿਵੇਂ ਤੂੜੀ ਬੰਨੀ ਜਾ ਰਹੀ ਹੈ ਤੁਹਾਨੂੰ ਦਿਖਾਤਾ ਨਾ ਸਾਰਾ, ਅੱਗੇ ਦੇਖਿਓ ਨਾ ਵੀਡੀਓ 'ਚ ਕੀ ਕੀ ਝੱਟਾਂ ਲੱਗਦੇ ਨੇ, ਐਂਡ ਤੱਕ ਜੁੜੇ ਰਹਿਣਾ ਯਾਰ। ਆ ਜਾਓ ਨਾਲ ਤੁਹਾਨੂੰ ਦਿਖਾਉਂਦੇ ਚਾਚੇ ਦੀਆਂ ਹਰਕਤਾਂ।
ਵੀ ਆਪਾਂ ਨੇ ਆ ਕੇ ਹੱਕ ਮਾਰੀ ਉੱਪਰ। ਉਹ ਦੇਖ, ਰੋਟੀ ਦੀ ਕਹਿੰਦਾ ਭੁੱਖ ਲੱਗੀ ਪਈ ਸੀ, ਉਹ ਭੱਜਿਆ ਜਾ ਰਿਹਾ ਕਿੰਦੀ ਅੱਜ। ਟਰੱਕ ਦੇ ਰਿਹਾ ਟਰੇਲੀਆਂ। ਲੈ ਵੀ ਮਿੱਤਰੋ, ਟਰਾਲੀ ਭਰੀ ਖੜੀ ਆ ਨਾ, ਗਾੜੀ ਆਈ ਨਹੀਂ ਹਜੇ। ਚਾਚਾ ਰੋਟੀ ਖਾ ਰਿਹਾ। ਭਰੀ ਇਧਰ ਜੌਂਡੀ ਵਾਲੀ ਗੋਲੂ ਬਾਬੇ ਦੀ ਭਰੀ ਖੜੀ ਆ, ਬੰਦਾ ਇਹਦਾ ਵੀ ਨਹੀਂ ਆਇਆ ਯਾਰ ਲੈ ਕੇ। ਰੀਪਰਾਂ ਵੀ ਕੀ ਕਰੀਏ, ਟਰਾਲੀ ਆਪਾਂ ਭਰ ਕੇ ਖੜੀ ਜਾਂਦੇ ਬਾਈ, ਟਾਈਮ ਲੱਗੀ ਜਾਂਦਾ। ਚੱਲ ਮਰਜ਼ੀ ਆ ਮਾਲਕਾਂ ਦੀ। ਇਹ ਵੀ ਖੜਿਆ, ਇਹ ਵੀ ਖੜਿਆ, ਖੜੇ ਵੀ ਸਿਖਰ ਦੇ ਪੈਰੇ ਜਾਂ। ਦੇਖ ਸੂਰਜ ਕਿਵੇਂ ਤਪਦਾ, ਹਾਏ ਓਏ, ਕਹਿੰਦਾ ਏਸੀ ਚ ਵਗ ਜਾ। ਮੈਂ ਕਿਹਾ ਪਾਪਾ ਵੀ ਠਾਰ ਦੂ, ਨੀ ਅੱਖਾਂ ਕੱਢ ਕੇ ਡਰਾ ਦੂ ਤੇਰਾ ਭਾਈ, ਤਪੇ ਲੈਣ ਦੇ, ਚੱਲ ਕੋਈ ਨਹੀਂ। ਲੈ ਵੀ ਪਾਪਾ ਜੀ ਆ ਗਏ ਲੈ ਕੇ ਸੱਠ ਫਾਰਮ ਟਰੱਕ ਸਨਰੂਫ ਵਾਲਾ। ਜੱਟੇ ਜੱਟ ਬਈ ਟਰਾਲੀਆਂ ਲਈ ਚੱਲੇ ਸਾਡੇ ਸਨਰੂਫ ਵਾਲਾ ਲੈ ਕੇ ਰੈਡੀ ਜੀ ਫਾਰਮ ਟਰੱਕ ਸੱਠ। ਚੱਲ ਬਈ ਫਾਠਾ ਹੋ ਜਾ ਸਟਾਰਟ ਮੇਰਾ ਭਾਈ। ਜੌਂਡੀ ਵਾਲਾ ਬਈ ਖੜਿਆ ਹੈ ਨਾ ਬਾਬਾ, ਕੋਈ ਨੀ ਬਾਬੇ, ਆ ਗਈ ਟਰਾਲੀ, ਡਰਨਾ ਮਾਰ ਦੇ ਸਾਫ ਜੱਟਾ। ਸਾਡੇ ਯੂਟਿਊਬਰ ਚਾਚਾ ਸਿੰਦਰ ਦਾ ਗੰਨਾ ਦੇਖੋ ਬਈ ਕਿੰਨਾ ਟੌਪ ਦਾ ਫੁੱਟਿਆ ਨਾ। ਜੱਟ ਨੇ ਅੱਜ ਰੀਪਰ ਖੜਾ ਰੱਖਿਆ ਆ। ਖੜੀਆਂ ਦੋ ਟਰੇਲੀਆਂ ਵੇਲੀਆਂ ਸੈੱਟ ਲਵੇ, ਅੱਜ ਨਜ਼ਾਰੇ ਲੈ ਰਿਹਾ, ਕਹਿੰਦਾ ਕੱਲ ਨੂੰ ਤੂੜੀ ਕਰਾਂਗੇ। ਗੰਨਾ ਪੂਰਾ ਟੌਪ ਦਾ, ਚਾਚੇ ਨੂੰ ਮੁਬਾਰਕਾਂ। ਸਿੰਦਰ ਸਾਰਾ ਯੂਟਿਊਬ ਸਿੰਦਰ ਖਰੋੜ। ਕਹਿੰਦਾ ਮਿੱਤਰੋ, ਆਪਣੀ ਵੀ ਟਰਾਲੀ ਆ ਕੇ ਖੜ ਗਈ ਆ, ਦੇਖੋ ਤੇ ਤੇਰੀ ਅਜੇ ਭਰੀ ਨਹੀਂ, ਇੱਕ ਗੇੜੇ ਦੀ ਬਾਕੀ ਆ। ਜੌਂਡਰੇ ਵਾਲੇ ਬਾਬੇ ਦੀ ਵੀ ਟਰਾਲੀ ਆ ਕੇ ਖੜ ਗਈ ਮਿੱਤਰੋ, ਇਹਦੀ ਵੀ ਨਹੀਂ ਭਰੀ ਅਜੇ। ਦੋਵੇਂ ਬਰਾਬਰ ਹੀ ਭਰਨਗੀਆਂ, ਉਹ ਨੇ ਗੇੜਾ ਪਹਿਲਾਂ ਭਰਦਾ। ਨਾਲ ਬਣੇ ਰਹੋ ਵੀਡੀਓ ਦੇ ਮੇਰਾ ਭਾਈ। ਲੈ ਵੀ ਮਿੱਤਰੋ, ਸੱਠ ਹੱਕ ਦਾ ਆਪਣੇ ਨੇ ਟਰਾਲੀ ਭਰਤੀ ਮੇਰਾ ਭਾਈ। ਜੌਂਡਰੇ ਚੱਲ ਮੈਂ ਇੱਕ ਵੀ ਕਿਹੜਾ ਉਹ ਬਾਅਦ ਚ ਚੱਲਿਆ, ਬਸ ਉਹਦੀ ਭਰਨੇ ਵਾਲੀ, ਉਹ ਟਾਈਮ ਬਰਾਬਰ ਹੀ ਹੋ ਗਿਆ ਮੇਰਾ ਭਾਈ। ਸੱਠ ਤੇ ਜੌਂਡਰੇ ਤੇ ਇੱਕ ਸਾਰ ਆ। ਐ ਜਿੱਧਰ ਮਾਰੀ ਦੇਖੋ ਜੱਟ ਜੱਟ, ਰੋਡ ਤੇ ਵੀ ਜੱਟ।
ਧਰਮਿੰਦਰ ਸਿੰਘ ਲੰਗ ਲੰਗ ਹੈ ਜੀ, ਲੰਗ ਵਾਲੇ ਸਾਨੂੰ ਨੂੰ ਬੁਲਾਈ ਫਿਰਦੇ ਨੇ ਸੱਠ। ਲੋਕਾਂ ਨੇ ਤਾਂ ਗੱਡੀਆਂ ਵਾਲੀਆਂ ਤੇ ਪੈਂਹਠ ਸੱਠ ਟਰੈਕਟਰ ਹੀ ਕਰਾ ਲਿਆ ਸਾਨੂੰ ਬਾਈ। ਤੇ ਚਾਚਾ ਬਾਹਰ ਟਰਾਲੀ ਉਹਦਾ ਜੌਂਡੀਅਰ ਵਾਲਿਆਂ ਨੇ ਹੀ ਭਾਰਤੀ ਬਾਈ ਗੋਲੂ ਬਾਬੇ ਉਹਨਾਂ ਨੇ ਕੱਢ ਰਹੇ ਨੇ ਉਹ ਵੀ। ਕਹਿੰਦਾ ਜੱਟੇ ਜੱਟ ਯਾਰ ਖੇਤਾਂ 'ਚ ਨਾ, ਕਹਿੰਦਾ ਨਾਲ ਸੱਠੇ ਸੱਠ ਵੇ ਜੱਟਾਂ ਦੇ। ਅਠਾਰਾਂ ਅਠਾਰਾਂ ਫੁੱਟਿਆਂ ਦੋ ਟਰਾਲੀਆਂ ਖੜੀਆਂ ਨੇ। ਸਿੰਦਰ ਬਲੌਗਰ ਚਾਚੇ ਨੂੰ ਮਿਲਦੇ ਆ। ਕਿਵੇਂ ਚਾਚਾ?
ਠੀਕ ਆ ਪੁੱਤ, ਵਧੀਆ, ਤੂੰ ਦੱਸ।
ਵਧੀਆ, ਨਿਬੜ ਗਿਆ ਕਣਕ ਦਾ?
ਹਾਂ, ਫਾਈਨਲ ਕਰਤੇ ਅੱਜ, ਤੂੜੀ ਦਾ ਰਹਿ ਗਿਆ ਬਸ।
ਬਸ ਠੀਕ ਆ, ਹੋਰ ਕੋਈ ਗੱਲਬਾਤ?
ਗੱਲਬਾਤ ਕੋਈ ਨਹੀਂ।
ਰੇ ਚੱਕ ਲਿਆ ਕਹਿੰਦੇ, ਡਾਈ ਵੀ ਚੱਕ ਲਿਆ ਤੇ ਯੂਰੀਆ ਵੀ ਚੱਕ ਲਿਆ।
ਹਾਂ, ਆਪਾਂ
ਪਤਾ ਹਿੰਮਤੀਆਂ ਤੂੰ। ਚੱਲ ਠੀਕ ਆ ਚਾਚਾ, ਮਿਲਦੇ ਆ।
ਹਾਂ ਠੀਕ ਆ, ਪਾਣੀ ਠੰਡਾ ਚ।
ਪਾਣੀ ਗਰਮ ਆ, ਹੋਰ ਤੈਨੂੰ ਰਾਏ ਪਰ ਤੈਨੂੰ ਪਤਾ ਨਹੀਂ ਠੰਡਾ ਹੋਊਗਾ। ਮਿਲਟਨ ਦਾ ਵੀਕਐਂਡ ਤੇ ਭੀਤਰੀ ਨੂੰ ਮਿਲਿਆ ਦਾ ਗਿਫਟ। ਲੈ ਵੀ ਮਿੱਤਰੋ, ਪਾਓ ਖੇਤ ਜਾ ਕੇ ਜਿਸ ਨਾਲ ਆਪਣੇ ਅੱਗ ਲੱਗ ਗਈ ਆ ਖੰਭੇ ਤੋਂ। ਠੀਕ ਆ, ਡੇਢ ਮਹੀਨੇ ਜਗ੍ਹਾ ਮੁੱਕੀ ਮੁੱਕੀ ਦੀ ਆਪਣੀ। ਇੱਥੇ ਕਰਦੇ ਆਪਾਂ ਤੂੜੀ, ਜੁੜੇ ਰਹੋ ਨਾਲ ਮੇਰਾ। ਲੈ ਵੀ ਮਿੱਤਰਾ, ਟਰਾਲੀ ਭਰ ਕੇ ਖੜੇ ਤੇ ਇੱਧਰ ਸੱਠ ਖੜਾ। ਹਾਂ ਦੇਖ ਕਿਵੇਂ ਚੱਕ ਰਿਹਾ ਮੇਰਾ ਚਾਚਾ ਮੇਰੇ ਡੈਡੀ ਨੂੰ। ਚੱਕ ਦੇ ਚਾਚਾ।
ਉਹ ਭਾਈ ਉਹ ਬਾਜਰਾ ਨਹੀਂ ਕਰਿਆ।
ਦੋ ਲੀਟਰ ਦੀ ਧਰੀ ਬੈਠੇ ਬਾਈ, ਕੱਲਾ ਹੀ ਪੀਊਂ ਕਹਿੰਦਾ। ਦੇਖ ਪਕੌੜੇ ਦਾ ਪੈਕਟ ਮੋੜੀ ਬੈਠਿਆ।
ਕੱਲਾ ਹੀ ਖਾਊਂਗਾ, ਕੱਲਾ ਹੀ ਪੀਊਂਗਾ, ਦੋਵੇਂ ਬਾਪ ਪੁੱਤਾਂ ਨੂੰ ਨਹੀਂ ਦਿੰਦਾ।
ਆ ਦੇ ਲੈ, ਇਸ ਤੇ ਤਰਲੇ ਨਾਲ ਚੱਕ ਵੀ ਦੇ ਦੇ ਬਾਈ।
ਮਿੰਨਤਾਂ ਕਰਕੇ ਮਿਲ ਜੂਗਾ, ਨਹੀਂ ਮਿਲਣਾ।
ਜੈ ਬਾਬਾ ਰੋਡਾਂ ਕੀ ਜੈ ਹੋ। ਜੈ ਮਾਲਕਾਂ ਜਨੇ ਕਰੋ।
ਆ ਜਾ ਪੁੱਤ।
ਆ ਗਿਆ ਮੰਮੀ।
ਹਾਂ।
ਆਲਾ ਕਹਿੰਦਾ ਸੱਤ ਹਜ਼ਾਰ ਰੁਪਏ ਕਿਰਾਇਆ ਤਾਂ ਲੈਂਦੇ ਨੇ।
ਹਾਂ।
ਅਗਲਾ ਮਿਹਨਤ ਨਹੀਂ ਇਹਦਾ, ਹੱਥ ਵੀ ਕਾਲੇ ਹੋ ਗਏ, ਮੂੰਹ ਮੱਥਾ ਦੇਖ ਲਾ, ਸਾਰੇ ਕੱਪੜੇ ਕਰਦੇ ਦਿਖਦਾ।
ਨਹਾ ਲੈ, ਰੋਟੀ ਖਾ ਲੈ।
ਉਹਦਾ ਖਾਣੀ ਅਗਲੇ ਨੂੰ ਹਜ਼ਾਰ ਰੁਪਏ ਦੇ ਦਾਂ, ਅਗਲਾ ਨਾ ਕਿਰਾਇਆ ਇੰਨਾ ਵੱਢ ਰਿਹਾ, ਪੈਸਾ ਕਮਾ ਰਿਹਾ, ਮਿਹਨਤ ਕੋਈ ਨਹੀਂ ਦੇਖਦਾ। ਬਾਈ ਵੀਡੀਓ ਨੂੰ ਸਾਰਿਆਂ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ। ਅੱਗੇ ਨੂੰ ਹੋਰ ਘੈਂਟ ਵੀਡੀਓ ਆਉਣਗੀਆਂ। ਮਿਲਦਾ ਵੀ ਅਗਲੇ ਬਲੌਗ 'ਚ। Thank you ਸਾਰਿਆਂ।